ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਿੱਥੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ ਦੇ ਦੋਨਾਂ ਗੇਟਾਂ ਦੇ ਉੱਪਰ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਯੂਨੀਵਰਸਿਟੀ ਦੇ ਸਿਕਿਉਰਿਟੀ ਗਾਰਡਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਵਿਦਿਆਰਥੀ ਜਸਕਰਨ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਅਤੇ ਮੰਗ ਕੀਤੀ ਕਿ ਉਕਤ ਸਿਕਿਉਰਿਟੀ ਗਾਰਡ ਨੂੰ ਬਰਖਾਸਤ ਕੀਤਾ ਜਾਵੇ, ਨਹੀਂ ਤਾਂ ਜਿੰਨੀ ਦੇਰ ਤੱਕ ਉਹਨਾਂ ਦੀ ਮੰਗ ਨਹੀਂ ਮੰਨੀ ਜਾਂਦੀ, ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ।
ਜਸਕਰਨ ਸਿੰਘ ਮੇਰਾ ਨਾਂ ਹੈ ਜੀ। ਇਹ ਮਸਲਾ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬॉयਜ਼ ਹੋਸਟਲ ਨੰਬਰ ਇੱਕ ਦਾ, ਜਿੱਥੇ ਜਿਹੜੇ ਡਿਊਟੀ ਤੇ ਜਿਹੜਾ ਗਾਰਡ ਤੈਨਾਤ ਸੀਗਾ, ਉਹਦੇ ਵੱਲੋਂ ਜਿਹੜੇ ਹੋਸਟਲਰ ਬੱਚਾ ਉਹਦੇ ਨਾਲ ਬੜੀ ਬਦਸਲੂਕੀ ਕੀਤੀ ਗਈ, ਬਹੁਤ ਗੰਦੀ ਸ਼ਬਦਾਵਲੀ ਉਹਦੇ ਨਾਲ ਵਰਤੀ ਗਈ। ਉਹਨੂੰ ਪਾਰਕਿੰਗ 'ਚ ਮੋਟਰਸਾਈਕਲ ਲਾਉਣ ਤੋਂ ਵੀ ਇਵਨ ਉਹਨੂੰ ਡੱਕਿਆ ਗਿਆ। ਉਸ ਤੋਂ ਬਾਅਦ ਜਦੋਂ ਉਹਨੇ ਉਹਦਾ ਵਿਰੋਧ ਕੀਤਾ ਤਾਂ ਉਹਨੂੰ ਗੰਦ- ਗੰਦੀਆਂ ਗਾਲਾਂ ਕੱਢੀਆਂ ਤੇ ਸਾਨੂੰ ਪਤਾ ਲੱਗਾ, ਅਸੀਂ ਸਾਰੇ ਗਏ ਉੱਥੇ, ਉਹਦੇ ਨਾਲ ਧੱਕਾ ਮੁੱਕੀ ਹੋਈ। ਧੱਕਾ ਮੁੱਕੀ ਜਿਹੜੀ ਆ, ਪੱਗ ਇੱਕ ਦੂਜੇ ਦੀ ਉਹਨਾਂ ਉੱਥੇ ਲਾਈ ਆ। ਉਸ ਤੋਂ ਬਾਅਦ 'ਚ ਜਦੋਂ ਸਾਰੀ ਸਿਕਿਉਰਿਟੀ ਆ ਗਈ ਆ, ਫਿਰ ਬੱਚੇ ਇਕੱਠੇ ਹੋਏ ਆ, ਸਿਕਿਉਰਿਟੀ ਵਾਲਿਆਂ ਦੁਬਾਰਾ ਫਿਰ ਜਾਣ ਕੇ ਇੱਕ ਹੋਰ ਬੱਚੇ ਦੀ ਪੱਗ ਲਾਈ ਆ ਉੱਥੇ। ਤੇ ਇਹ ਜਿਹੜੀ ਗੱਲ ਆ, ਇਹ ਗੱਲ ਬਿਲਕੁਲ ਟੋਲਰੇਟ ਨਹੀਂ ਹੋਣੀ ਜੀ, ਇਹ ਗੱਲ ਬਿਲਕੁਲ ਬਰਦਾਸ਼ਤ ਤੋਂ ਬਾਹਰ ਆ। ਅੰਮ੍ਰਿਤਸਰ ਆਏ ਇੱਥੇ ਅਸੀਂ ਇਹੋ ਜਿਹਾ ਜਿਹੜਾ ਸਿੱਖ ਬੱਚਿਆਂ ਨਾਲ ਜਿਹੜਾ ਵਤੀਰਾ, ਇਹ ਅਸੀਂ ਨਹੀਂ ਜੀ ਇੱਥੇ ਜਰਨਾ। ਤੇ ਅਗਲੀ ਮੰਗ ਸਾਡੀ ਇਹ ਹੈ ਵੀ ਉਹਨਾਂ ਨੂੰ ਜਿਨ੍ਹਾਂ ਨੇ ਐਵੇਂ ਕੀਤਾ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ।
ਮਹਾਸ਼ਿਵ।